ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤੁਹਾਨੂੰ ਰਾਜ ਰਾਜਾ ਸਾਹਿਬ ਦੀ ਚੁਰਾਸੀਵੀਂ ਸਾਲਾਨਾ ਬਰਸੀ ਦੇ ਪੋਸਟਰ ਦੇ ਦਰਸ਼ਨ ਕਰਨ ਦਿੰਦੇ ਆ ਜੀ। ਰ- ਰਾਜਾ ਬਲੀ ਕਰ ਭਲੀ, ਇੱਕ ਸੌ ਅੱਠ ਧੰਨ ਧੰਨ ਹਜੂਰ ਸ੍ਰੀ ਨਾਭਕਰਨ ਰਾਜਾ ਸਾਹਿਬ, ਚੁਰਾਸੀਵੀਂ ਸਾਲਾਨਾ ਬਰਸੀ, ਜੱਦੀ ਪਿੰਡ ਮੰਨਣਹਾਣਾ ਹੁਸ਼ਿਆਰਪੁਰ। ਗੁਰੂ ਪਿਆਰੀ ਸਾਧ ਸੰਗਤ, ਗੁਰੂ ਪਿਆਰੀ ਸਤਿਕਾਰਯੋਗ ਸਾਧ ਸੰਗਤ ਜੀ ਜੀਓ, ਆਪ ਸਭ ਆਪ ਸਭ ਜੀ ਨੂੰ ਬੇਨਤੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਜ਼ੂਰ ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਸਾਲਾਨਾ ਬਰਸੀ ਐਨ ਆਰ ਆਈ ਸੰਗਤਾਂ ਅਤੇ ਇਲਾਕੇ ਨਿਵਾਸੀਆਂ ਦੇ ਸਹਿਯੋਗ ਨਾਲ ਰਾਜਾ ਸਾਹਿਬ ਜੀ ਦੇ ਜੱਦੀ ਪਿੰਡ ਮੰਨਣਹਾਨਾ ਵਿਖੇ ਬੜੀ ਸ਼ਰਧਾ ਪੂਰਵਕ ਮਨਾਈ ਜਾ ਰਹੀ ਹੈ। ਸੋ ਆਪ ਜੀ ਨੂੰ ਬੇਨਤੀ ਹੈ ਕਿ ਇਸ ਸ਼ੁਭ ਮੌਕੇ ਤੇ ਪਹੁੰਚ ਕੇ ਰੌਣਕ ਨੂੰ ਵਧਾਓ ਜੀ। ਪਹਿਲੀ ਲੜੀ ਤੀਹ ਅਗਸਤ ਵੀਹ ਸੌ ਚੌਵੀ ਦਿਨ ਸ਼ੁੱਕਰਵਾਰ, ਆਰੰਭ ਸ਼੍ਰੀ ਅਖੰਡ ਪਾਠ ਸਾਹਿਬ ਗਿਆਰਾਂ ਵਜੇ। ਇੱਕ ਸਤੰਬਰ ਵੀਹ ਸੌ ਚੌਵੀ ਦਿਨ ਐਤਵਾਰ, ਭੋਗ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਸ ਵਜੇ। ਪ੍ਰੋਗਰਾਮ ਦੂਸਰੀ ਲੜੀ ਇੱਕ ਸਤੰਬਰ ਵੀਹ ਸੌ ਚੌਵੀ ਦਿਨ ਐਤਵਾਰ, ਆਰੰਭ ਸ਼੍ਰੀ ਅਖੰਡ ਪਾਠ ਸਾਹਿਬ ਗਿਆਰਾਂ ਵਜੇ। ਤਿੰਨ ਸਤੰਬਰ ਵੀਹ ਸੌ ਚੌਵੀ ਦਿਨ ਮੰਗਲਵਾਰ, ਭੋਗ ਸ਼੍ਰੀ ਅਖੰਡ ਪਾਠ ਸਾਹਿਬ ਦਸ ਵਜੇ। ਪਹੁੰਚ ਰਹੇ ਸੰਤ ਮਹਾਂਪੁਰਸ਼ ਇੱਕ ਸੌ ਅੱਠ ਸੰਤ ਬਾਬਾ ਕਸ਼ਮੀਰ ਸਿੰਘ ਜੀ ਨੈਕੀ ਵਾਲੇ, ਇੱਕ ਸੌ ਅੱਠ ਸੰਤ ਬਾਬਾ ਜੋਗਿੰਦਰ ਸਿੰਘ ਜੀ ਨੈਕੀ ਵਾਲੇ, ਬਾਬਾ ਅਮਰੀਕ ਸਿੰਘ ਜੀ ਨੈਕੀ ਵਾਲੇ। ਦੋ ਸਤੰਬਰ ਰਾਤ ਦੇ ਦੀਵਾਨ ਬਾਬਾ ਰਵਿੰਦਰ ਸਿੰਘ ਜੀ ਨਾਨਕਸਰ ਵਾਲੇ, ਬਾਬਾ ਮੰਗਲ ਸਿੰਘ ਜੀ ਸੋਢੀਆਂ ਵਾਲੇ, ਇਹ ਰਾਤ ਦੇ ਦੀਵਾਨ ਸੱਜਣਗੇ। ਗੁਰੂ ਕਾ ਲੰਗਰ ਅਟੁੱਟ ਵਰਤੇਗਾ। ਤਿੰਨ ਸਤੰਬਰ ਦਿਨ ਮੰਗਲਵਾਰ ਦੇ ਦੀਵਾਨ ਗਿਆਰਾਂ ਵਜੇ ਤੋਂ ਸ਼ੁਰੂ। ਭਾਈ ਬਲਵਿੰਦਰ ਸਿੰਘ ਭਰੋਲੀ ਵਾਲੇ, ਢਾਡੀ ਜਥਾ ਬ- ਭਾਈ ਬਖਸ਼ੀਸ਼ ਸਿੰਘ ਜੀ ਰਾਣੀ ਰਾਣੀਪੁਰ ਵਾਲੇ, ਵੈਸੇ ਤੇ ਰਾਣੀ ਬਲਾ ਲਿਖਿਆ ਵਾਲੇ ਆ, ਰਾਣੀ ਬਲਾ ਵਾਲੇ। ਢਾਡੀ ਜਥਾ ਸਰਦਾਰ ਗਰਜਾ ਸਿੰਘ ਜੀ ਮਾਨਕਪੁਰ ਸ਼ਰੀਫ ਵਾਲੇ। ਇਹ ਲਕਸ਼ ਜੀ, ਬੀਬੀ ਆਰ ਕੇ ਕੈਂਥ, ਗਗਨ ਮਹਿਰਾ। ਇਹ ਲਓ, ਤੁਹਾਨੂੰ ਸਾਰੇ ਪੋਸਟਰ ਤੇ ਹੁਣ ਦਰਸ਼ਨ ਕਰਾ ਦੇਣੇ ਜੀ।
ਹੋਰ ਸਿੱਧੂ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।